Ranjeetstudytag ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਹੜੀ ਆਪਾਂ ਅੱਜ ਗੱਲ ਕਰਨੀ ਆ ਉਹ ਸਾਰੀ ਕਰਨੀ ਆ ਬਜਟ ਦੇ ਉੱਤੇ। ਸਾਰਾ ਬਿਲਕੁਲ ਆਪਾਂ ਨਿੱਕੀ ਨਿੱਕੀ ਗੱਲ ਜਿਹੜੀ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਪੰਜਾਬੀ ਦੇ ਵਿੱਚ ਦੱਸਾਂਗੇ। ਹਾਂਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀਆਂ ਸਕੀਮਾਂ ਜਿਹੜੀਆਂ ਉਹ ਤੁਹਾਨੂੰ ਦੱਸਾਂਗੇ ਕਿ ਬਜਟ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਕੀ ਕੀ ਜਿਹੜੇ ਲਾਭ ਆ ਔਰਤਾਂ ਲਈ, ਬੇਰੁਜ਼ਗਾਰਾਂ ਲਈ, ਕਿਸਾਨਾਂ ਲਈ ਅਤੇ ਆਮ ਲੋਕਾਂ ਲਈ ਕੀ ਜਿਹੜੀ ਰਾਹਤ ਹੈ ਉਹ ਦਿੱਤੀ ਗਈ ਆ, ਸੋਨਾ ਕਿੰਨਾ ਕੁ ਸਸਤਾ ਹੋਇਆ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਿੱਤ ਮੰਤਰੀ nirmalasitharaman ਵੱਲੋਂ ਜਿਹੜਾ ਬਜਟ ਹੈ ਜਿਹੜਾ ਪੇਸ਼ ਕੀਤਾ ਗਿਆ। ਹਾਂਜੀ, ਇਸ ਬਜਟ ਵਿੱਚ ਇੱਕ ਵੱਡਾ ਐਲਾਨ ਕੀਤਾ ਜਿਸ ਤਹਿਤ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ, ਜਿਸ ਵਿੱਚ ਉਹਨਾਂ ਨੂੰ 300 ਯੂਨਿਟ ਹੈ ਜਿਹੜੀ ਹਰ ਘਰ ਨੂੰ ਮੁਫਤ ਦਿੱਤੀ ਜਾਣੀ ਆ ਅਤੇ ਨਾਲ ਹੀ ਔਰਤਾਂ ਅਤੇ ਲੜਕੀਆਂ ਨੂੰ ਲਾਭ ਪਹੁੰਚਾਉਣ ਵਾਲੀਆਂ ਜਿਹੜੀਆਂ ਯੋਜਨਾਵਾਂ ਨੇ 3 ਲੱਖ ਕਰੋੜ ਰੁਪਏ ਦੀਆਂ, ਉਹ ਵੀ ਇਸ ਬਜਟ ਦੇ ਤਹਿਤ ਜਿਹੜਾ ਉਹ ਰੱਖਿਆ ਗਿਆ। ਹਾਂਜੀ, ਇਸ ਦੇ ਨਾਲ ਹੀ ਨਵੇਂ ਘਰ ਬਣਾਉਣ ਵਾਲਿਆਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਘਰ ਬਣਾ ਕੇ ਦਿੱਤੇ ਜਾਣਗੇ, ਉਸ ਵਿੱਚ 3 ਕਰੋੜ ਤੋਂ ਵੱਧ ਜਿਹੜੇ ਘਰ ਬਣਾ ਕੇ ਜਿਹੜੇ ਸਰਕਾਰ ਵੱਲੋਂ ਦਿੱਤੇ ਜਾਣੇ। ਅਤੇ ਨਾਲ ਹੀ ਇਸ ਬਜਟ ਦੇ ਵਿੱਚ ਜਿਹੜਾ ਸੋਨੇ ਅਤੇ ਚਾਂਦੀ ਦੀਆਂ ਜਿਹੜੀਆਂ ਕੀਮਤਾਂ ਦੇ ਵਿੱਚ ਤੁਹਾਨੂੰ ਗਿਰਾਵਟ ਦੇਖਣ ਨੂੰ ਮਿਲੂਗੀ, ਕਿਉਂਕਿ ਇਸ ਬਜਟ ਦੇ ਵਿੱਚ ਕਸਟਮ ਡਿਊਟੀ ਨੂੰ 10% ਤੋਂ ਘਟਾ ਕੇ 6% ਕਰ ਦਿੱਤਾ ਗਿਆ, ਜਿਹਦੇ ਨਾਲ ਜਿਹੜੀਆਂ ਸੋਨੇ ਚਾਂਦੀ ਦੀਆਂ ਜਿਹੜੀਆਂ ਕੀਮਤਾਂ ਦੇ ਵਿੱਚ ਜਿਹੜਾ ਤੁਹਾਨੂੰ ਕਾਫੀ ਜਿਹੜੀ ਗਿਰਾਵਟ ਦੇਖਣ ਨੂੰ ਮਿਲੂਗੀ। ਇਸ ਦੇ ਨਾਲ ਹੀ ਜਿਹੜੇ ਨੌਕਰੀ ਕਰਦੇ ਨੇ ਉਹਨਾਂ ਨੂੰ ਰੁਜ਼ਗਾਰ ਅਤੇ ਪੁਨਰ ਵਿਕਾਸ ਦੇ ਤਹਿਤ ਨੌਕਰੀ ਲੱਭਣ ਵਾਲਿਆਂ ਨੂੰ, ਜੋ ਪਹਿਲੀ ਵਾਰ ਨੌਕਰੀ ਕਰਨ ਵਾਲੇ ਨੇ ਜਿਹੜੇ, ਉਹਨਾਂ ਨੂੰ ਇੱਕ ਮਹੀਨੇ ਦੀ ਤਨਖਾਹ ਜਿਹੜੀ ਉਹ ਦਿੱਤੀ ਜਾਣੀ ਆ। ਜਿਹੜੇ EPF ਦੇ ਵਿੱਚ ਰਜਿਸਟਰ ਹੋਣਗੇ, ਉਹਨਾਂ ਦੇ ਬੈਂਕ ਦੇ ਖਾਤਿਆਂ ਵਿੱਚ ਜਿਹੜੀ ਪਹਿਲੀ ਤਨਖਾਹ ਜਿਹੜੀ ਦਿੱਤੀ ਜਾਣੀ ਆ, ਉਹ 3 ਕਿਸ਼ਤਾਂ ਦੇ ਵਿੱਚ ਜਿਹੜੀ ਟ੍ਰਾਂਸਫਰ ਕੀਤੀ ਜਾਣੀ ਆ। ਇਹ ਜਿਹੜੀ ਪਹਿਲੀ ਤਨਖਾਹ ਦਿੱਤੀ ਜਾਣੀ ਆ ਇਸ ਬਜਟ ਦੇ ਤਹਿਤ, ਉਹ ਜਿਹੜੀ ਫ੍ਰੀ ਦਿੱਤੀ ਜਾਣੀ ਆ, ਪਰ ਜਿਹੜੇ EPF ਦੇ ਵਿੱਚ ਰਜਿਸਟਰ ਹੋਣਗੇ ਇਸ ਤਨਖਾਹ ਸਿਰਫ ਉਹਨਾਂ ਨੂੰ ਦਿੱਤੀ ਜਾਣੀ ਹੈ। ਇਸ ਦੀ ਜਿਹੜੀ ਰਕਮ ਆ ਉਹ ਵੱਧ ਤੋਂ ਵੱਧ ਜਿਹੜੀ 15,000 ਹੋ ਸਕਦੀ ਹੈ। ਹਾਂਜੀ, ਇਸ ਯੋਜਨਾ ਤਹਿਤ ਇੱਕ ਹੋਰ ਵੱਡਾ ਜਿਹੜਾ ਲਾਭ ਆ ਉਹ ਦਿੱਤਾ ਗਿਆ ਹੈਗਾ ਮੁੰਦਰਾ ਯੋਜਨਾ ਦਾ। ਜਿਹੜੀ ਪਹਿਲਾਂ ਕਰਜ਼ੇ ਦੀ ਸੀਮਾ ਸੀ ਉਹ 10 ਲੱਖ ਸੀ, ਪਰ ਹੁਣ ਜਿਹੜੀ ਇਹ ਮੁਦਰਾ ਸਕੀਮ ਦੇ ਤਹਿਤ ਉਹਨੂੰ 20 ਲੱਖ ਕਰ ਦਿੱਤਾ ਗਿਆ। ਅਤੇ ਨਾਲ ਹੀ ਇਸ ਬਜਟ ਦੇ ਤਹਿਤ ਪੇਂਡੂ ਅਤੇ ਵਿਕਾਸ ਜਿਹੜੇ ਕਾਰਜਾਂ ਵਾਸਤੇ 2.666 ਲੱਖ ਕਰੋੜ ਰੁਪਏ ਜਿਹੜੇ ਰੱਖੇ ਗਏ ਨੇ। ਅਤੇ ਨਾਲ ਹੀ ਦੇਸ਼ ਦੇ 5 ਰਾਜਾਂ ਵਾਸਤੇ ਕਿਸਾਨਾਂ ਲਈ ਜਨ ਸਮਰੱਥਾ ਜਿਹੜੇ ਕ੍ਰੈਡਿਟ ਕਾਰਡ ਉਹ ਬਣਾ ਕੇ ਦਿੱਤੇ ਜਾਣਗੇ। ਇਸ ਕਾਰਡ ਦੇ ਤਹਿਤ ਜਿਹੜਾ ਸਭ ਤੋਂ ਘੱਟ ਵਿਆਜ ਹੈ ਜਿਹੜਾ ਉਹ ਦੇਣਾ ਪਵੇਗਾ। ਹਾਂਜੀ, ਨਾਲ ਹੀ ਇਹ ਦੇਖਣ ਯੋਗ ਹੋਵੇਗਾ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ 2024-25 ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹ ਕਿੰਨਾ ਕੁ ਜਿਹੜਾ ਕਾਰਗਰ ਸਾਬਤ ਹੁੰਦਾ ਗਾ। ਇਹ ਤਾਂ ਜਿਹੜਾ ਆਮ ਲੋਕ ਹੀ ਦੱਸਣਗੇ, ਕਿਉਂਕਿ ਜਦੋਂ ਉਹਨਾਂ ਦੇ ਇਹ ਲਾਗੂ ਹੋਊਗਾ ਇਸ ਤੋਂ ਬਾਅਦ ਹੀ ਇਸ ਬਜਟ ਬਾਰੇ ਪਤਾ ਲੱਗ ਸਕਦਾ ਹੈ। ਪਰ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਾਸਤੇ ਇਸ ਬਜਟ ਵਿੱਚ ਕੋਈ ਖਾਸ ਨਹੀਂ ਮਤਲਬ ਦਿੱਤਾ ਗਿਆ ਕੋਈ ਵੀ ਤੋਹਫਾ ਜਿਹੜਾ ਪੰਜਾਬ ਨੂੰ। ਹੋਰ ਰਾਜਾਂ ਨੂੰ ਬਹੁਤ ਕੁਛ ਦਿੱਤਾ ਗਿਆ, ਜਿੱਦਾਂ ਯੂਪੀ ਬਿਹਾਰ ਲਈ ਬਹੁਤ ਮਤਲਬ ਵੱਡੇ ਵੱਡੇ ਤੋਹਫੇ ਦਿੱਤੇ ਗਏ ਨੇ, ਪੰਜਾਬ ਲਈ ਬਹੁਤ ਘੱਟ ਜਿਹੜੇ ਫੈਸਲੇ ਆ ਉਹ ਦਿੱਤੇ ਗਏ ਨੇ। ਇਸ ਦਾ ਆਪਾਂ ਸਿੱਧਾ ਇੱਕ ਕਾਰਨ ਵੀ ਮੰਨ ਸਕਦੇ ਹਾਂ ਕਿ ਜਿਹੜੀ BJP ਦੀ ਹੈ ਪੰਜਾਬ 'ਚ ਇੱਕ ਵੀ ਸੀਟ ਇਸ ਵਾਰ MP ਦੀ ਨਹੀਂ ਆਈ ਸੀ, ਇਸ ਕਰਕੇ ਥੋੜ੍ਹਾ ਜਿਹਾ, ਕਿਉਂਕਿ ਇਹ ਪਹਿਲਾਂ ਤੋਂ ਹੀ ਕੇਂਦਰ ਸਰਕਾਰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਨਾਲ ਤਾਂ ਪਹਿਲਾਂ ਤੋਂ ਹੀ ਜਿਹੜੀ ਵਿਤਕਰਾ ਕਰਦੀ ਆ ਰਹੀ ਆ, ਤਾਂ ਬਹੁਤ ਮਾੜੀ ਗੱਲ ਹੈਗੀ ਇਹ ਪੰਜਾਬ ਲਈ ਕਿ ਪੰਜਾਬ ਨੂੰ ਕੁਛ ਵੀ ਨਹੀਂ ਦਿੱਤਾ ਗਿਆ।
ਹਾਂਜੀ, ਜਿਹੜੇ ਸਰਕਾਰੀ ਕਰਮਚਾਰੀ ਨੇ, ਸਰਕਾਰ ਦੇ ਕਿਸੇ ਵੀ ਅਦਾਰੇ ਦੇ ਵਿੱਚ ਜਿਹੜਾ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਇਸ ਬਜਟ ਦੇ ਤਹਿਤ ਜਿਹੜਾ ਬਹੁਤ ਵੱਡਾ ਇੱਕ ਝਟਕਾ ਦਿੱਤਾ ਗਿਆ ਹੈਗਾ ਕਿ ਉਹਦੇ ਵਿੱਚ ਜਿਹੜਾ ਪਹਿਲਾਂ ਸੀ ਟੈਕਸ ਕੱਟਦਾ ਸੀਗਾ, ਉਹ 5 ਲੱਖ 'ਤੇ ਕੱਟਦਾ ਸੀਗਾ, ਪਰ ਹੁਣ ਜਿਹੜਾ ਘਟਾ ਕੇ 3 ਲੱਖ 'ਤੇ ਕਰ ਦਿੱਤਾ ਗਿਆ। ਤਾਂ ਜਿਹਦੀ ਤਨਖਾਹ 26,000 ਤੋਂ ਉੱਪਰ ਆ, ਤਾਂ ਉਹਨਾਂ ਸਾਰਿਆਂ ਨੂੰ ਜਿਹੜਾ ਟੈਕਸ ਦੇਣਾ ਪਊਗਾ। ਤਾਂ ਇਹ ਜਿਹੜਾ ਫੈਸਲਾ ਬਹੁਤ ਮੈਂ ਮਾੜਾ ਕਹਿ ਸਕਦਾ, ਕਿਉਂਕਿ ਅੱਜ ਦੀ ਘੜੀ ਵਿੱਚ ਹਰ ਇੱਕ ਮਤਲਬ ਜੋਬ ਕਰਦਾ, ਤਾਂ ਪ੍ਰਾਈਵੇਟ ਸੈਕਟਰ 'ਚ ਵੀ ਇੰਨੀਆਂ ਕੁ ਤਨਖਾਹਾਂ ਹੈਗੀਆਂ ਨੇ, ਤਾਂ ਸਰਕਾਰੀ ਸੈਕਟਰ 'ਚ ਤਾਂ ਇਹ ਤੋਂ ਜ਼ਿਆਦਾ ਨੇ। ਤਾਂ ਇਹ ਬਹੁਤ ਮਾੜਾ ਫੈਸਲਾ ਆਪਾਂ ਕਹਿ ਸਕਦੇ ਹਾਂਗੇ, ਕਿਉਂਕਿ ਜਿਹੜੇ ਹੁਣ ਨਵੇਂ ਭਰਤੀ ਹੋਏ ਨੇ ਨੌਜਵਾਨ ਲਾ ਲਓ ਜਾਂ ਜੋ ਵੀ ਇਸ ਸਾਲ ਭਰਤੀ ਹੋਏ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਇੰਨੀਆਂ ਇੰਨੀਆਂ ਕੁ ਨੇ ਸਾਰਿਆਂ ਦੀਆਂ, ਤਾਂ ਉਸ 'ਤੇ ਸਾਰਿਆਂ 'ਤੇ ਟੈਕਸ ਲੱਗਣਾ ਗਾ। ਇਹ ਬਹੁਤ ਮਾੜਾ ਫੈਸਲਾ ਕਹਿ ਸਕਦੇ ਹਾਂ ਕਿ ਸਰਕਾਰ ਦਾ। ਹਾਂਜੀ, ਇਹ ਸੀ ਸਾਰੀ ਜਾਣਕਾਰੀ ਜੋ ਜੋ ਬਜਟ ਦੇ ਵਿੱਚ ਦੱਸਿਆ ਗਿਆ ਗਾ, ਕੀ ਨਵੀਆਂ ਚੀਜ਼ਾਂ ਆਈਆਂ, ਕੀ ਮਤਲਬ ਕੱਟ ਕੀਤੀਆਂ ਗਈਆਂ ਨੇ। ਤਾਂ ਇੱਦਾਂ ਦੀਆਂ ਵੀਡੀਓ ਮੈਂ ਚੈਨਲ 'ਤੇ ਹੋਰ ਵੀ ਲੈ ਕੇ ਆਉਂਦਾ ਰਹਿੰਦਾ, ਗੌਰਮੈਂਟ ਦੀਆਂ ਸਕੀਮਾਂ ਬਾਰੇ ਅਤੇ ਜਿਹੜੀਆਂ ਨਵੀਆਂ ਭਰਤੀਆਂ ਬਾਰੇ ਜਿਹੜੀ ਜਾਣਕਾਰੀ ਮੈਂ ਲੈ ਕੇ ਆਉਂਦਾ ਰਹਿੰਦਾ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾ ਲਿਓ, ਤਾਂ ਕਿ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। Thank you so much ਜੀ।